ਹਾਂਜੀ ਵੀਰ ਜੀ, ਆਪਾਂ ਪਹੁੰਚ ਚੁੱਕੇ ਹਾਂ ਬਲਾਸਪੁਰ ਤੇ ਸਾਹਮਣੇ ਗੁਰਦੁਆਰਾ ਸਾਹਿਬ ਸਾਹਮਣੇ ਜੋ ਗਲੀ ਆ ਰਹੀ ਆ, ਇਸ ਤੋਂ ਤਕਰੀਬਨ ਤਕਰੀਬਨ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਨੰਬਰ ਦੀ ਦੁਕਾਨ ਆ ਜੀ। ਆ ਤੁਹਾਨੂੰ ਦਿਖਾਉਣੇ ਆ ਫੌਜੀ ਕਲੈਕਸ਼ਨ। ਫੌਜੀ ਕਲੈਕਸ਼ਨ ਨਾਲ ਮੋਬਾਈਲ ਦਾ ਮੋਬਾਈਲ ਨੰਬਰ ਵੀ ਆ ਜੀ। ਬੁਰਜ ਕਲਾਲੇ ਵਾਲਿਆਂ ਦੀ ਦੁਕਾਨ ਆ ਇਹ। ਤੇ ਨੋਟ, ਇੱਥੇ ਬੱਚਿਆਂ ਦੇ, ਜੈਂਟਸ ਅਤੇ ਲੇਡੀਜ਼ ਦੇ ਰੈਡੀਮੇਡ ਕੱਪੜੇ, ਲੇਡੀਜ਼ ਦਾ ਮੇਕਅਪ ਦਾ ਸਮਾਨ, ਲੇਡੀਜ਼ ਅੰਡਰਗਾਰਮੈਂਟ, ਜੈਂਟਸ ਗਾਰਮੈਂਟ, ਬੱਚਿਆਂ ਦੇ ਪੈਂਟ ਕੋਟ ਅਤੇ ਜੈਂਟਸ ਪੈਂਟ ਕੋਟ ਮਿਲਦੇ ਹਨ। ਤੇ ਬਾਈ ਜੀ ਨੇ ਖਾਸ ਲਿਖਿਆ ਵੀ ਹੋਇਆ ਵੀ ਇੱਥੇ ਨੋਟ ਦੇ ਕੇ ਲਿਖਿਆ ਹੋਇਆ, ਇੱਥੇ ਵਿਆਹ ਸ਼ਾਦੀਆਂ ਵਾਸਤੇ ਜਾਗੋ ਦਾ ਖਾਸ ਪ੍ਰਬੰਧ ਹੈ। ਤੇ ਬਾਈ ਜੀ ਦਾ ਬਾਹਰੋਂ ਦੁਕਾਨ ਦਾ ਦ੍ਰਿਸ਼ ਤੁਹਾਨੂੰ ਦਿਖਾਉਣੇ ਆ। ਬਾਹਰ ਕੱਪੜੇ ਵਗੈਰਾ ਟੰਗੇ ਹੋਏ ਆ ਤੇ ਹੁਣ ਲੈ ਕੇ ਚੱਲਦੇ ਆ ਤੁਹਾਨੂੰ ਦੁਕਾਨ ਦੇ ਭੀਤਰ, ਮਤਲਬ ਦੁਕਾਨ ਦੇ ਅੰਦਰ, ਤੇ ਬਾਕੀ ਬਾਈ ਜੀ ਨਾਲ ਗੱਲਬਾਤ ਵੀ ਕਰਦੇ ਆ। ਤੇ ਨਵੀਂ ਦੁਕਾਨ ਕੀਤੀ ਹੈ ਬਾਈ ਜੀ ਨੇ ਤੇ ਪਹਿਲਾਂ ਬਾਈ ਜੀ ਫੌਜ 'ਚ ਰਹਿ ਚੁੱਕੇ ਆ। ਤੇ ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ।
ਤੇ ਬਾਈ ਜੀ, ਕਿਵੇਂ ਲੱਗ ਰਿਹਾ ਫਿਰ ਨਵੀਂ ਦੁਕਾਨ ਕਰਕੇ?
ਨਹੀਂ, ਬਹੁਤ ਵਧੀਆ ਲੱਗ ਰਿਹਾ ਜੀ।
ਬਹੁਤ ਵਧੀਆ ਲੱਗ ਰਿਹਾ ਜੀ।
ਹਾਂਜੀ।
ਤੇ ਬਾਈ ਜੀ, ਕੀ ਕੀ ਵੈਰਾਈਟੀ ਰੱਖੀ ਆਪਣੇ ਕੋਲੇ?
ਵੈਰਾਈਟੀ ਆਪਣੇ ਕੋਲ ਸਾਰੀ ਹੈ ਜੀ।
ਅੱ-
ਗਰਮ ਕੱਪੜੇ, ਮਤਲਬ ਜੈਂਟਸ ਕੋਟ, ਆਪਣੇ ਪੈਂਟ ਕੋਟ ਜੀ, Ladies top, track Suit, ਸਾਰਾ ਆਪਣੇ ਕੋਲ ਸਮਾਨ ਰੱਖਿਆ ਜੀ ਬੱਚਿਆਂ ਦਾ।
ਹਾਂਜੀ। ਪੈਂਟ ਕੋਟ ਜੀ। okay. ਤੇ ਮਤਲਬ ਕਿ ਬਾਈ ਜੀ ਦਾ ਕਹਿਣ ਦਾ ਮਤਲਬ ਇਹ ਹੈ ਵੀ ਬੱਚਿਆਂ ਤੋਂ ਲੈ ਕੇ ਜੈਂਟਸ, ਲੇਡੀਜ਼ ਆਪਣੇ ਕੋਲੇ ਓਵਰਆਲ ਸਮਾਨ ਮਿਲਦਾ ਜੀ ਤੇ ਸਾਰੀ ਵੈਰਾਈਟੀ ਆ ਬਾਈ ਜੀ ਕੋਲੇ।
ਲੇਡੀਜ਼।
ਤੇ ਚਲੋ ਆਪਾਂ ਵੈਰਾਈਟੀ ਵੀ ਤੁਹਾਨੂੰ ਦਿਖਾਉਣੇ ਆ। ਤੇ ਬਾਈ ਜੀ ਦਿਖਾਇਓ, ਆ ਥੱਲੇ ਆ ਜਿਹੜੀ ਉੱਪਰ ਵੈਰਾਈਟੀ ਪਈ ਆ, ਇਹੀ ਦਿਖਾਓ ਪਹਿਲਾਂ ਤਾਂ, ਕੀ ਚੀਜ਼ ਆ ਇਹ?
ਇਹ ਜੀ ਆਪਣੇ ਟਰੈਕ ਸੂਟ ਆ ਜਾਂਦੇ ਆ ਜੀ।
ਟਰੈਕ ਸੂਟ ਆ ਗਿਆ ਜੀ।
ਵੱਡੇ ਵੱਡੇ ਛੋਟੇ ਬੱਚਿਆਂ ਦੇ ਵੀ ਆ।
ਓਕੇ।
ਪੂਰੇ ਟੌਪ ਤੋਂ ਟਰੈਕ ਸੂਟ ਆ ਜੀ।
ਇਹਦਾ ਬਾਈ ਜੀ ਕੀ ਰੇਟ ਆ ਬਾਜ਼ਾਰ ਦੇ ਵਿੱਚ ਤੇ ਆਪਣੀ ਦੁਕਾਨ ਤੇ ਕੀ ਰੇਟ ਆ?
ਬਾਜ਼ਾਰ ਦੇ ਵਿੱਚ ਇਹੀ ਤੁਹਾਨੂੰ ਪੰਦਰਾਂ ਸੋਲਾਂ ਸੌ ਰੁਪਇਆ ਰੇਟ ਮਿਲੂ।
ਬਾਜ਼ਾਰ ਦੇ ਵਿੱਚ ਪੰਦਰਾਂ ਸੋਲਾਂ ਸੌ ਰੇਟ ਆ ਤੇ ਆਪਣੀ ਦੁਕਾਨ ਤੇ ਕੀ ਰੇਟ ਆ ਜੀ?
ਆਪਣੇ ਕੋਲ ਮੈਕਸਿਮਮ ਰੇਟ ਹੈਗਾ ਆਪਣੇ ਕੋਲ ਛੇ ਸੌ ਤੋਂ ਲੈ ਕੇ ਤਕਰੀਬਨ ਆਪਣਾ ਬਾਰਾਂ ਸੌ ਤੱਕ ਰੇਟ ਆ।
ਬਾਰਾਂ ਸੌ ਤੱਕ ਆ। ਤੇ ਇਹ ਟਰੈਕ ਸੂਟ ਦਾ ਕੀ ਰੇਟ ਪਊਗਾ ਜੀ?
ਇਹ ਇਹ ਬਾਰਾਂ ਸੌ ਦਾ।
ਬਾਰਾਂ ਸੌ ਰੁਪਏ ਦਾ ਜੀ। ਤੇ ਬਾਜ਼ਾਰ ਦੇ ਵਿੱਚ ਕੀ ਰੇਟ ਕਹੇ ਤੁਸੀਂ?
ਇਹ ਸੋਲਾਂ ਸਤਾਰਾਂ ਸੌ ਰੁਪਇਆ ਇਹਦਾ ਰੇਟ
ਸੋਲਾਂ ਸਤਾਰਾਂ ਸੌ ਰੁਪਏ ਦਾ ਇਹ ਟਰੈਕ ਸੂਟ ਆ ਬਾਜ਼ਾਰ ਦੇ ਵਿੱਚ, ਤੇ ਲੇਕਿਨ ਆਪਣੀ ਦੁਕਾਨ ਤੇ ਫੌਜੀ ਸਾਹਿਬ ਕਹਿ ਰਹੇ ਆ ਤੁਹਾਨੂੰ ਬਾਰਾਂ ਸੌ ਰੁਪਏ ਦੇ ਵਿੱਚ ਇਹ ਟਰੈਕ ਸੂਟ ਫੁੱਲ ਮਿਲੂਗਾ ਜੀ।
ਬਾਜ਼ਾਰ ਦੇ ਵਿੱਚ। ਬੈਕ ਪ੍ਰਿੰਟ ਮਿਲੂਗਾ।
ਕਰਿਓ ਸਾਈਡ ਤੇ ਜੀ।
ਛੇ ਸੌ ਤੋਂ ਲੈ ਕੇ ਆਪਣੇ ਕੋਲ ਟਰੈਕ ਸੂਟ
ਛੇ ਸੌ ਤੋਂ ਛੇ ਸੌ ਰੁਪਏ ਤੋਂ ਲੈ ਕੇ ਟਰੈਕ ਸੂਟ ਆ ਜੀ।
ਸ਼ੁਰੂ ਆ ਛੇ ਸੌ।
ਹਾਂ, ਛੇ ਸੌ ਤੋਂ ਬਾਈ ਜੀ ਕਹਿ ਰਹੇ ਆ ਸ਼ੁਰੂ ਆ ਸਾਡੇ ਕੋਲੇ। ਅੱਗੇ ਬਾਈ ਜੀ?
ਅੱਗੇ ਜੀ ਲੇਡੀਜ਼ ਟੌਪ ਆ ਜਾਂਦੇ ਆ ਪੂਰੇ ਵਧੀਆ।
ਆਹ ਲੇਡੀਜ਼ ਲੇਡੀਜ਼ ਟੌਪ ਆ ਗਏ। ਹਾਂਜੀ, ਇਹਦਾ ਕੀ ਰੇਟ ਆ ਜੀ?
ਇਹ ਤਕਰੀਬਨ ਤੁਹਾਨੂੰ ਨੌ ਸੌ ਸਾਢੇ ਨੌ ਸੌ ਦਾ ਬਾਜ਼ਾਰ 'ਚ ਪਊਗਾ।
ਨੌ ਸੌ ਸਾਢੇ ਨੌ ਸੌ ਦਾ ਬਾਜ਼ਾਰ ਚ ਪਊਗਾ ਤੇ ਆਪਣੀ ਦੁਕਾਨ ਤੇ ਕੀ ਰੇਟ?
ਆਪਣੀ ਦੁਕਾਨ ਤੇ ਜੀ ਸਾਢੇ ਸੱਤ ਸੌ ਰੁਪਇਆ ਇਹਦਾ ਰੇਟ ਆ।
ਸਾਢੇ ਸੱਤ ਸੌ ਰੁਪਏ ਦਾ।
ਪੂਰਾ ਟੌਪ ਹੈ, ਬਿਲਕੁਲ ਬੁਲਬੁਲ ਦਾ ਬੱਚਾ ਜੀ।
ਓਕੇ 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 ਜੀ।
ਤਕਰੀਬਨ ਆਪਣੇ ਕੋਲ ਚਾਰ ਪੰਜ ਸੌ ਤੋਂ ਲੈ ਕੇ ਟੌਪ ਆਪਣੇ ਕੋਲ।
ਚਾਰ ਪੰਜ ਸੌ ਤੋਂ ਲੈ ਕੇ ਟੌਪ ਆਪਣੇ ਕੋਲੇ ਪੂਰੇ ਅਵੇਲੇਬਲ ਹੈਗੇ ਆ ਸੱਤ ਸਾਢੇ ਸੱਤ ਸੌ ਰੁਪਏ ਤੱਕ।
ਇਹ ਆ ਜਾਂਦੇ ਜੀ ਵੈਲਵਟ ਦੇ ਸੂਟ, ਟਰੈਕ ਟਰੈਕ ਸੂਟ ਵੀ ਬੋਲ ਸਕਦੇ ਲੇਡੀਜ਼।
ਬਿਲ ਹਾਂਜੀ ਹਾਂਜੀ
ਇਹ ਤਕਰੀਬਨ ਬਾਜ਼ਾਰ 'ਚ ਸਾਢੇ ਨੌ ਸੌ ਹਜ਼ਾਰ ਰੇਟ ਆ ਤੇ ਆਪਣਾ ਹੈਗਾ ਰੇਟ ਜੀ ਸੱਤ ਸੌ ਅੱਸੀ ਰੁਪਏ।
ਹਾਂਜੀ ਸੱਤ ਸੌ ਅੱਸੀ ਰੁਪਈਏ। ਬਾਈ ਜੀ ਨਾਲ ਦੀ ਨਾਲ ਸੁਣੀ ਜਾਇਓ ਤੇ ਬਾਈ ਜੀ ਬਾਜ਼ਾਰ ਦਾ ਵੀ ਰੇਟ ਦੱਸ ਰਹੇ ਆ ਤੇ ਆਪਣੀ ਦੁਕਾਨ ਦਾ ਵੀ ਰੇਟ ਦੱਸ ਰਹੇ ਆ।
ਪੂਰਾ ਵਧੀਆ ਮੁਲਾਇਮ ਟਰੈਕ ਸੂਟ ਹੋਊਗਾ ਜੀ, ਲੇਡੀ
ਹਾਂਜੀ ਹਾਂਜੀ ਕੱਪੜੇ ਦੀ ਫੁੱਲ ਗਾਰੰਟੀ ਹੈ ਬਾਈ ਜੀ, ਕੱਪੜੇ ਦੀ ਫੁੱਲ ਗਾਰੰਟੀ ਹੈ ਬਾਈ ਜੀ ਕਹਿ ਰਹੇ ਆ।
ਪੂਰੀ ਫੁੱਲ ਗਾਰੰਟੀ ਹੋਊਗੀ।
ਤੇ ਪੌਪਕੌਰਨ ਦੀਆਂ ਜੀ, ਓਕੇ, ਹਾਂ, ਜੋ ਅੱਜ ਕੱਲ੍ਹ ਟ੍ਰੈਂਡਿੰਗ ਜੋ ਨੌਜਵਾਨ ਪੀੜ੍ਹੀ ਪਾਉਂਦੀ ਆ ਅੱਜ ਸਾਡੇ ਬੱਚੇ।
ਇਹ ਪੌਪਕੌਰਨ ਦੀਆਂ ਸ਼ਰਟਾਂ ਆ ਗਈਆਂ ਜੀ। ਹਾਂਜੀ, ਜੋ ਅੱਜ ਕੱਲ੍ਹ ਚੱਲੀਆਂ। ਹਾਂਜੀ,
ਤੇ
ਤਕਰੀਬਨ ਬਾਜ਼ਾਰ ਦਾ ਰੇਟ ਪੰਜ ਸਾਢੇ ਪੰਜ ਸੌ ਛੇ ਸੌ ਤੱਕ ਦੇ ਰਹੇ ਆ ਤੇ ਆਪਾਂ ਤਕਰੀਬਨ ਸਾਢੇ ਚਾਰ ਸੌ ਦੀ,
ਹਾਂਜੀ ਹਾਂਜੀ ਬਾਜ਼ਾਰ ਦੇ ਵਿੱਚ ਸਾਢੇ ਛੇ ਸੌ ਬਾਈ ਜੀ ਕਹਿ ਰਹੇ ਆ ਤੇ ਆਪਣੀ ਦੁਕਾਨ ਤੇ ਸਾਢੇ ਚਾਰ ਸੌ ਰੁਪਏ ਜੀ, ਸਾਢੇ ਚਾਰ ਸੌ ਰੁਪਏ ਦਾ ਜੀ ਧਮਾਕਾ ਹੀ ਆ ਬਾਈ ਜੀ, ਧਮਾਕਾ ਹੀ ਆ।
ਸਾਢੇ ਚਾਰ ਸੌ।
ਵੀਡੀਓ ਦੇਖਣ ਸਾਰ ਤੁਸੀਂ ਦੁਕਾਨ ਤੇ ਵਿਜ਼ਿਟ ਜ਼ਰੂਰ ਕਰਿਓ। ਤੇ ਹਾਂਜੀ, ਇਹ ਵੀ ਸਰਦੀਆਂ ਵਾਲੀ ਆ ਗਈ ਸ਼ਰਟ ਜੀ।
ਇਹ ਦੇਖੋ ਜੀ ਮੋਟੀ ਆ ਗਈ। ਹਾਂਜੀ, ਇਹ ਤਕਰੀਬਨ ਬਾਜ਼ਾਰ 'ਚ ਸਾਢੇ ਪੰਜ ਛੇ ਸੌ ਦੀ ਹੈ,
ਹਾਂਜੀ, ਬਾਜ਼ਾਰ ਦੇ ਵਿੱਚ ਸਾਢੇ ਪੰਜ ਛੇ ਸੌ ਰੁਪਏ ਦੀ, ਆਪਣੀ ਦੁਕਾਨ ਦਾ ਕੀ ਪ੍ਰਾਈਜ਼ ਆ ਜੀ?
ਚਾਰ ਸੌ ਅੱਸੀ ਰੁਪਏ।
ਚਾਰ ਸੌ ਅੱਸੀ ਰੁਪਏ ਦੇ ਵਿੱਚ ਤੁਹਾਨੂੰ ਇਹ ਸ਼ਰਟ ਮਿਲੂਗੀ, ਗਰਮ ਸ਼ਰਟ ਆ ਪੂਰੀ ਜੀ।
ਇਹ ਪੈਂਟ ਆ ਗਈ ਜੀ,
ਇਹ ਜੀਨ ਦੀ ਪੈਂਟ ਆ ਗਈ ਜੀ। ਹਾਂਜੀ ਬਾਈ ਜੀ, ਬੈਲ ਬੋਟਮ ਜੋ ਅੱਜ ਕੱਲ੍ਹ ਦੇ ਰਿਵਾਜ ਨਾਲ ਮੁੰਡੇ ਪਾਉਂਦੇ ਆ ਜੀ, ਖੁੱਲ੍ਹੀ ਆ ਥੱਲਿਓਂ ਪੂਰੀ।
ਬੈਲ ਬੋਟਮ ਅੱਜ ਕੱਲ੍ਹ ਚੱਲੀਆਂ ਜੀ, ਖੁੱਲ੍ਹੇ ਮੂਹਰੇ।
ਔਰ ਬਾਈ ਜੀ ਜੀਨ ਸੋਹਣੀ ਵੀ ਬਹੁਤ ਆ, ਕੱਪੜਾ ਬਹੁਤ ਸੋਹਣਾ।
ਹਾਂਜੀ, ਪੂਰੀ ਟੌਪ ਜੀਨ ਆ, ਕੋਈ ਕਲਰ ਨਹੀਂ ਜਾਂਦਾ ਜੀ, ਇਹਦੀ ਗਰੰਟੀ ਹੋਊਗੀ,
ਕੀ ਹਾਂਜੀ ਹਾਂਜੀ ਬਰਾ- ਬ- ਬਕਾਇਦਾ ਮਾਰਕਾ ਵੀ ਲੱਗਿਆ ਹੋਇਆ ਬਾਈ ਜੀ, ਤੁਸੀਂ ਦੇਖ ਸਕਦੇ ਹੋ। ਮੇਰੀ ਵੀਡੀਓ ਦੇਖਣ ਵਾਲੇ ਜੋ ਵੀ ਮੇਰੇ ਵੀਰ ਆ, ਭੈਣ ਭਰਾ, ਪ੍ਰੋਪਰ ਲੱਗੇ ਹੋਏ ਆ।
ਕੰਪਨੀ ਦੀ ਪੈਂਟ ਹੋਊਗੀ।
ਕੰਪਨੀ ਦੀ ਪੈਂਟ ਆ ਜੀ। ਇਹਦਾ ਕੀ ਰੇਟ ਆ ਬਾਈ ਜੀ?
ਇਹ ਬਾਜ਼ਾਰ 'ਚ ਤਕਰੀਬਨ ਇਹ ਗਿਆਰਾਂ ਸੌ ਹਜ਼ਾਰ ਦੀ ਪੈਂਟ ਆ, ਤਕਰੀਬਨ ਆਪਾਂ ਅੱਠ ਸੌ ਰੁਪਏ ਦੀ ਪੈਂਟ ਦੇ।
ਹਾਂਜੀ, ਬਾਜ਼ਾਰ ਦੇ ਵਿੱਚ ਹਜ਼ਾਰ ਗਿਆਰਾਂ ਸੌ ਰੁਪਏ ਦੀ ਪੈਂਟ ਇਹ ਬਾਈ ਜੀ ਦੱਸ ਰਹੇ ਆ ਤੇ ਆਪਣੀ ਦੁਕਾਨ ਤੇ ਸਿਰਫ ਔਰ ਸਿਰਫ ਅੱਠ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਮਿਲੂਗੀ। ਇੱਕ ਵਾਰੀ ਤੁਸੀਂ ਵਿਜ਼ਿਟ ਜ਼ਰੂਰ ਕਰਿਓ, ਜੋ ਵੀ ਮੇਰੇ ਵੀਡੀਓ ਦੇਖਣ ਵਾਲੇ ਆ, ਮੇਰੇ ਸਰੋਤੇ ਆ, ਮੇਰੇ ਮੇਰੀਆਂ ਭੈਣਾਂ, ਮੇਰੇ ਭਰਾ। ਅਤੇ ਬਾਈ ਜੀ ਆਹ ਕੋਟ ਟ੍ਰੈਂਡਿੰਗ ਦੇ ਵਿੱਚ ਬਹੁਤ ਚੱਲ ਰਿਹਾ,
ਹਾਂਜੀ, ਇਹ ਐਂਟੀ ਫੀਲਿੰਗ ਕੋਟ ਹੈ ਜੀ।
ਐਂਟੀ ਫੀਲਿੰਗ ਕੋਟ ਆ। ਓਕੇ ਜੀ,
ਇਹ ਬਾਜ਼ਾਰ ਦੇ ਵਿੱਚ ਗਿਆਰਾਂ ਬਾਰਾਂ ਸੌ ਦਾ ਕੋਟ ਆ ਜੀ।
ਗੇ- ਬਾਜ਼ਾਰ ਦੇ ਵਿੱਚ ਗਿਆਰਾਂ ਬਾਰਾਂ ਸੌ ਰੁਪਏ ਦਾ ਤੇ ਆਪਣੀ ਦੁਕਾਨ ਦਾ ਕੀ ਰੇਟ ਆ ਜੀ?
ਆਪਣੀ ਦੁਕਾਨ ਤੇ ਸਾਢੇ ਅੱਠ ਸੌ ਦਾ ਕੋਟ।
ਆਪਣੀ ਦੁਕਾਨ ਤੇ ਸਾਢੇ ਅੱਠ ਸੌ ਰੁਪਏ ਦਾ। ਓਕੇ ਜੀ, ਓਕੇ, ਫੁੱਲ ਗਾਰੰਟੀ ਦੇ ਨਾਲ
ਇਹ ਜਿੱਦਾਂ ਹਾਂਜੀ, ਪੂਰੀ ਫੁੱਲ ਗਰੰਟੀ, ਪੂਰਾ ਗਰਮ ਹੋਊਗਾ ਜੀ, ਨਾਈਲੋਨ ਦੀ ਇਹਦੇ ਵਿੱਚ ਫਰ ਲੱਗੀ ਆ।
ਪੂਰਾ। ਓਕੇ ਜੀ।
ਤੇ
ਤੇ ਬਾਈ ਜੀ ਨਾ ਤੁਸੀਂ ਇੱਕ ਗੱਲ ਨੋਟ ਕਰਿਓ, ਬਾਈ ਜੀ ਹਰ ਇੱਕ ਆਪਾਂ ਜਿਹੜਾ ਤੋਂ ਕੱਪੜਾ ਦੇਖਦੇ ਆ, ਚਾਹੇ ਪੈਂਟ ਆ, ਚਾਹੇ ਕੋਟ ਆ, ਚਾਹੇ ਜੀਨ ਆ, ਉਸ ਦੇ ਵਿੱਚ ਉਹ ਨਾਲ ਦੀ ਨਾਲ ਹਰ ਇੱਕ ਜਿਹਦੇ ਵੀ ਚੀਜ਼ ਦਾ ਪ੍ਰਾਈਸ ਦੱਸਦੇ ਆ, ਉਹ ਨਾਲ ਇਹ ਵੀ ਕਹਿ ਰਹੇ ਆ ਵੀ ਦੁ- ਬਾਜ਼ਾਰ ਦੇ ਵਿੱਚ ਕੀ ਰੇਟ ਆ ਤੇ ਆਪਣੀ ਦੁਕਾਨ ਦਾ ਕੀ ਰੇਟ ਆ। ਤੁਸੀਂ ਆਪ ਹੀ ਸਮਝ ਲਿਓ ਹੁਣ ਵੀ ਬਾਜ਼ਾਰ ਨਾਲੋਂ ਕਿੰਨੇ ਸਸਤੇ ਰੇਟਾਂ ਤੇ ਤੁਹਾਡੇ ਕੋਲੇ ਤੁਹਾਨੂੰ ਇਹ ਚੀਜ਼ਾਂ ਪ੍ਰੋਵਾਈਡ ਕਰਾ।
ਇਹ ਵੀ ਆਏ ਗਾਹਕ ਦਾ ਮਾਣ ਵੀ ਕੀਤਾ ਜਾਊ ਇਸ ਤੋਂ।
ਹਾਂਜੀ ਤੇ ਉਸ ਤੋਂ ਬਕਾਇਦਾ ਬਾਈ ਜੀ ਕਹਿ ਰਹੇ ਆ ਵੀ ਜਦੋਂ ਕਸਟਮਰ ਸਾਡੀ ਦੁਕਾਨ ਤੇ ਆਊਗਾ, ਉਹਦਾ ਹੋਰ ਵੀ ਮਾਣ ਕੀਤਾ ਜਾਊਗਾ। ਬਹੁਤ ਹੀ ਖੁਸ਼ੀ ਦੀ ਗੱਲ ਹੈ ਜੀ। ਤੇ ਇਹ ਕੀ ਚੀਜ਼ ਹੈ ਜੀ?
ਇਹ ਬਲੇਜ਼ਰ ਆ ਗਿਆ ਜੀ, ਚੈੱਕ ਦੇ ਵਿੱਚ ਵੀ ਹੈ, ਪਲੇਨ ਵੀ ਆ।
ਇਹ ਬਲੇਜ਼ਰ ਆ ਗਿਆ ਜੀ, ਚੈੱਕ ਦੇ ਵਿੱਚ ਵੀ ਹੈ ਤੇ ਪਲੇਨ ਵੀ ਹੈ। ਹਾਂਜੀ,
ਇਹ ਤਕਰੀਬਨ ਬਾਜ਼ਾਰ ਦੇ ਵਿੱਚ ਸਤਾਰਾਂ ਅਠਾਰਾਂ ਸੌ ਰੇਟ ਹੈ ਇਹਦਾ।
ਬਾਜ਼ਾਰ ਦੇ ਵਿੱਚ ਸਤਾਰਾਂ ਅਠਾਰਾਂ ਸੌ ਰੇਟ ਦੱਸ ਰਿਹਾ ਬਾਈ ਜੀ। ਤੇ ਆਪਣੀ ਦੁਕਾਨ ਦਾ ਪ੍ਰਾਈਸ ਕੀ ਹੈ ਜੀ?
ਆਪਣੀ ਦੁਕਾਨ ਤੇ ਚੌਦਾਂ ਸੌ ਦਾ।
ਆਪਣੀ ਦੁਕਾਨ ਤੇ ਸਿਰਫ ਔਰ ਸਿਰਫ ਚੌਦਾਂ ਸੌ ਰੁਪਏ ਦਾ ਬਲੇਜ਼ਰ ਤੁਹਾਨੂੰ ਇਹ ਮਿਲੂਗਾ।
ਇਹ ਜੀ ਥ੍ਰੀ ਪੀਸ ਪੈਂਟ ਕੋਟ ਆ ਗਿਆ।
ਹਾਂਜੀ ਹਾਂਜੀ ਹਾਂਜੀ
ਇਹ ਦੇਖੋ ਜੀ, ਥ੍ਰੀ ਪੀਸ।
ਹਾਂਜੀ, ਥ੍ਰੀ ਪੀਸ ਪੈਂਟ ਕੋਟ ਬਹੁਤ ਹੀ ਸ਼ਾਨਦਾਰ ਆ ਜੀ।
ਇਹ ਕੋਟ
ਇਹਦਾ ਬਾਈ ਜੀ ਕੀ ਰੇਟ ਆ ਜੀ? ਇਹਦਾ ਰੇਟ ਤੁਸੀਂ ਬਾਜ਼ਾਰ ਦਾ ਵੀ ਦੱਸ ਦਿਓ ਤੇ ਆਪਣੀ ਦੁਕਾਨ ਦਾ ਵੀ ਦੱਸ ਦਿਓ। ਥ੍ਰੀ ਪੀਸ
ਬਾਜ਼ਾਰ 'ਚ ਤੁਹਾਨੂੰ ਇਹ ਅਠਾਈ ਸੌ ਸਤਾਈ ਸੌ ਇਦਾਂ ਰੇਟ ਮਿਲੂਗਾ। ਥ੍ਰੀ ਪੀਸ ਵਧੀਆ ਕੱਪੜਾ ਹੋਊਗਾ।
ਥ੍ਰੀ ਪੀਸ ਬਾਈ ਜੀ ਦੱਸ ਰਹੇ ਆ ਤੁਹਾਨੂੰ ਇਹ ਅਠਾਈ ਸੌ ਤਿੰਨ ਹਜ਼ਾਰ ਦੇ ਵਿੱਚ ਬਾਜ਼ਾਰ ਦੇ ਵਿੱਚ ਮਿਲੂਗਾ। ਤੇ ਆਪਣੀ ਆਪਣੀ ਦੁਕਾਨ ਦਾ ਵੀ ਰੇਟ ਦੱਸੋ ਬਾਈ ਜੀ।
ਆਪਾਂ ਟੋਟਲੀ ਬਾਈ ਸੌ ਰੁਪਏ।
ਟੋਟਲੀ ਬਾਈ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਪੈਂਟ ਕੋਟ ਥ੍ਰੀ ਪੀਸ ਇੱਥੇ ਮਿਲੂਗਾ ਜੀ। ਬੁਰਜ ਕਲਾਲਾ ਵਾਲੇ ਬਾਈ ਦੁਕਾਨ, ਫੌਜੀ ਦੀ ਦੁਕਾਨ ਹੈ ਜੀ ਇਹ, ਤੇ ਬਲਾਸਪੁਰ ਗੁਰਦੁਆਰੇ ਵਾਲੀ ਗਲੀ ਸਾਹਮਣੇ ਜਦੋਂ ਆਪਾਂ ਆਵਾਂਗੇ ਤੇ ਬਾਹਰ ਬੋਰਡ ਵੀ ਲੱਗਾ ਹੋਇਆ, ਮੇਨ ਬਾਜ਼ਾਰ ਦੇ ਵਿੱਚ ਬਾਈ ਜੀ ਦੀ ਦੁਕਾਨ ਆ ਜੀ।
ਬਲਾਸਪੁਰ ਮੇਨ ਬਾਜ਼ਾਰ।
ਤੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ। ਤੇ ਆਹ ਬਾਈ ਜੀ ਹੋਰ ਦਿਖਾ ਰਹੇ ਵੈਰਾਈਟੀ ਲੇਡੀਜ਼।
ਇਹ ਆ ਜਾਂਦੇ ਜੀ ਲੇਡੀਜ਼ ਸ਼ਰਾਰਾ ਕੁਰਤੀ ਹੈ ਜੀ, ਇਹ ਪੂਰਾ ਵਰਕ ਹੋਇਆ ਹੋਊਗਾ।
ਹਾਂਜੀ, ਲੇਡੀਜ਼ ਸ਼ਰਾਰਾ,
ਇਹ ਦੇਖੋ ਜੀ।
ਇਹ ਸ਼ਰਾਰਾ ਆ ਗਿਆ, ਲੇਡੀਜ਼ ਸ਼ਰਾਰਾ ਨਾ ਜੀ।
ਹਾਂਜੀ, ਇਹ ਇਹਦੇ ਨਾਲ ਚੁੰਨੀ।
ਓਕੇ ਜੀ, ਇਹ ਨਾਲ ਇਹਦੇ ਦੁਪੱਟਾ ਜੀ। ਤੇ ਇਹਦਾ ਵੀ ਬਾਈ ਜੀ ਰੇਟ ਦੱਸਿਓ ਕਰਾ ਮਾੜਾ ਜਿਹਾ।
ਇਹਦਾ ਬਾਜ਼ਾਰ ਦੇ ਵਿੱਚ ਅਠਾਰਾਂ ਉੱਨੀ ਸੌ ਰੁਪਇਆ ਰੇਟ ਆ,
ਬਾਜ਼ਾਰ ਦੇ ਵਿੱਚ ਅਠਾਰਾਂ ਉੱਨੀ ਸੌ ਰੁਪਏ ਦਾ ਰੇਟ ਆ। ਤੇ ਆਪਣੀ ਦੁਕਾਨ ਦਾ ਵੀ ਪ੍ਰਾਈਸ ਦੱਸੋ ਬਾਈ ਜੀ।
ਆਪਣੇ ਚੌਦਾਂ ਸੌ ਤੋਂ।
ਆਪਣੇ ਚੌਦਾਂ ਸੌ ਰੁਪਏ ਦਾ ਪ੍ਰਾਈਜ਼ ਇੱਥੇ ਤੁਹਾਨੂੰ ਇਹ ਮਿਲੂਗਾ ਚੌਦਾਂ ਸੌ ਰੁਪਏ ਦੇ ਵਿੱਚ। ਤੇ ਇਹ ਆ ਗਿਆ ਜੀ ਲਹਿੰਗਾ ਟਾਈਪ।
ਇਹ ਆ ਗਿਆ ਲਹਿੰਗਾ। ਇਹ ਦੇਖੋ ਜੀ, ਪੂਰਾ ਵਰਕ ਹੋਇਆ ਹੋਊਗਾ। ਤੇ
ਹਾਂਜੀ ਬਾਈ ਜੀ, ਦੇਖਿਓ ਵੀਡੀਓ ਨੂੰ, ਵੀਡੀਓ ਦੇਖਣ ਦੇ ਨਾਲ ਦੀ ਨਾਲ ਲਾਈਕ ਕਰਿਓ, ਸ਼ੇਅਰ ਕਰਿਓ। ਤੇ ਅੱਗੀਆਂ
ਇਹ ਜੇ ਆਪਾਂ ਕਿਰਾਏ ਤੇ ਦਈਏ ਜੀ, ਤਕਰੀਬਨ ਛੇ ਸੱਤ ਸੌ ਰੁਪਇਆ ਤਾਂ ਕਿਰਾਇਆ ਹੀ ਆ ਜਾਂਦਾ।
ਹਾਂਜੀ ਬਾਈ ਜੀ ਕਹਿ ਰਹੇ ਆ ਜੀ ਇਹ ਚੀਜ਼ ਨੂੰ ਆਪਾਂ ਕਿਰਾਏ ਤੇ ਵੀ ਦਿੰਦੇ ਹਾਂ ਤਾਂ ਸੱਤ ਸੌ ਰੁਪਏ ਦਾ ਕਿਰਾਇਆ ਹੀ ਆ ਜਾਂਦਾ।
ਹਾਂਜੀ, ਬਾਜ਼ਾਰ ਦਾ ਰੇਟ ਆ ਤਕਰੀਬਨ ਦੋ ਹਜ਼ਾਰ ਪੱਚੀ ਸੌ ਰੁਪਇਆ ਇਹਦਾ ਬਾਜ਼ਾਰ,
ਤੇ ਬਾਈ ਜੀ ਬਾਜ਼ਾਰ ਦਾ ਰੇਟ ਆ ਬਾਈ ਜੀ ਦੱਸ ਰਿਹਾ ਦੋ ਹਜ਼ਾਰ ਪੱਚੀ ਸੌ, ਤੇ ਆਪਣੀ ਦੁਕਾਨ ਦਾ ਕੀ ਰੇਟ ਆ ਬਾਈ ਜੀ?
ਪੰਦਰਾਂ ਸੌ।
ਟੋਟਲੀ ਪੰਦਰਾਂ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਬਹੁਤ ਹੀ ਸ਼ਾਨਦਾਰ ਆਈਟਮ, ਲੇਡੀਜ਼ ਆਈਟਮ ਤੁਹਾਨੂੰ ਇੱਥੇ ਮਿਲੂਗੀ।
ਇਹ
ਤੇ ਆਹ ਬਾਈ ਸਿੱਧੂ ਮੂਸੇਵਾਲੇ ਦੀ ਜੈਕਟ ਲੱਗਦੀ ਆ,
ਹਾਂਜੀ ਹਾਂਜੀ ਇਹ combo jacket Sidhu Moose.
Combo jacket Sidhu Moose ਵਾਲੇ ਵੀਰ ਦੀ ਯਾਦ ਨੂੰ ਸਮਰਪਿਤ ਸਮਰਪਿਤ। ਤੇ ਬਾਈ ਜੀ ਇਹਦਾ ਇਹਦਾ ਕੀ ਰੇਟ ਆ? ਇਹ ਤਾਂ ਬਹੁਤ ਮਹਿੰਗੀ ਲੱਗਦੀ ਆ।
ਇਹ ਤਕਰੀਬਨ ਬਾਜ਼ਾਰ ਦਾ ਰੇਟ ਆ ਜੀ ਇਹਦਾ ਗਿਆਰਾਂ ਸੌ ਹਜ਼ਾਰ ਰੁਪਇਆ
ਗਿਆਰਾਂ ਸੌ ਹਜ਼ਾਰ ਰੁਪਿਆ ਬਾਜ਼ਾਰ ਦਾ ਰੇਟ ਆ ਜੀ। ਤੇ ਆਪਣੀ ਦੁਕਾਨ ਦਾ ਤੁਸੀਂ ਰੇਟ ਦੱਸੋ ਬਾਈ ਜੀ।
ਆ, ਸਿਰਫ ਹੀ ਅੱਠ ਸੌ।
ਅੱਠ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਜੈਕਟ ਇੱਥੋਂ ਮਿਲੂਗੀ। ਹਰ ਇੱਕ ਸਾਈਜ਼ ਮਿਲੂਗਾ ਬਾਈ ਜੀ, ਔਰ ਹਰ ਇੱਕ ਸਾਈਜ਼ ਤੁਹਾਨੂੰ ਇੱਥੇ ਅਵੇਲੇਬਲ ਮਿਲੂਗਾ।
ਹਾਂਜੀ, ਹਰ ਇੱਕ ਸਾਈਜ਼ ਮਿਲੂਗਾ, ਪਲੇਨ ਪੌਕਟ ਵਾਲੀ ਜਿੱਦਾਂ ਦੀ ਮਿਲੂਗਾ।
ਸਿੱਧੂ ਮੂਸੇਵਾਲੇ ਦੀ ਯਾਦ ਦੇ ਵਿੱਚ ਇਹ ਜੈਕਟ ਆ। ਇਹਦੇ ਵਿੱਚ ਕਲਰ ਵੀ ਬੜੇ ਪਿਆਰੇ ਪਿਆਰੇ ਆ, ਤੁਸੀਂ ਦੇਖ ਸਕਦੇ ਹੋ।
ਹਾਂਜੀ, ਕੰਬੋ ਜਾਕਟ।
ਕੰਬੋ ਜੈਕਟ ਬਾਈ ਜੀ ਕਹਿ ਰਹੇ ਆ, ਕੰਬੋ ਜੈਕਟ ਇਹਦਾ ਨਾਂ, ਜਿੱਦਾਂ ਦਾ ਬਾਈ ਜੱਟ ਸੀਗਾ ਸਿੱਧੂ ਮੂਸੇਵਾਲਾ ਤੇ ਉਦਾਂ ਦਾ ਹੀ ਨਾਂ ਦਿੱਤਾ ਗਿਆ ਜੈਕਟ ਨੂੰ।
ਵੈਰੀ ਗੁੱਡ ਜੀ।
ਬਾਕੀ ਤਕਰੀਬਨ ਜੀ ਆਪਣੇ ਕੋਲ ਲੇਡੀਜ਼ ਕੋਟ
ਹਾਂਜੀ
ਤੇ ਜੀਨ ਟੌਪ, ਇਹ ਟਰੈਕ ਸੂਟ ਜੀ, ਠੀਕ ਆ।
ਹਾਂਜੀ
ਬਾਕੀ ਇਹ ਲੇਡੀਜ਼ ਕੋਟੀਆਂ, ਵੱਡੇ ਕੋਟ ਤਿੰਨ ਚਾਰ ਐਕਸਲ, ਪੰਜ ਐਕਸਲ, ਠੀਕ ਹੈ ਜੀ।
ਹਾਂਜੀ
ਬੱਚਿਆਂ ਦੇ ਗਰਮ ਸੂਟ, ਪੈਂਟ ਕੋਟ ਬੱਚਿਆਂ ਦੇ, ਬੱਚਿਆਂ ਦਾ ਪੈਂਟ ਕੋਟ ਦੇਖੋ ਜੀ।
ਹਾਂਜੀ ਬੱਚਿਆਂ ਦਾ ਪੈਂਟ ਕੋਟ ਵੀ ਦਿਖਾ ਦਿਓ ਜੀ ਇੱਕ ਵਾਰੀ।
ਇਹ ਦੇਖੋ ਜੀ ਬੱਚਿਆਂ ਦਾ ਥ੍ਰੀ ਪੀਸ,
ਆਹ ਦੇਖੋ ਜੀ, ਬੱਚਿਆਂ ਦਾ ਪੈਂਟ ਕੋਟ ਆ ਗਿਆ ਜੀ। ਇਹ ਥ੍ਰੀ ਪੀਸ ਆ ਜੀ, ਥ੍ਰੀ ਪੀਸ ਬੱਚਿਆਂ ਦਾ ਪੈਂਟ ਕੋਟ ਜੀ, ਬਹੁਤ ਹੀ ਸ਼ਾਨਦਾਰ ਕਲਰ।
ਇਹ ਵੀ ਥ੍ਰੀ ਪੀਸ
ਤੇ ਇਹਦੇ ਵਿੱਚ ਕਲਰ ਬਾਈ ਜੀ ਆਪਣੇ ਕੋਲੇ
ਕਲਰ ਮਿਲ ਜਾਣਗੇ, ਜੋ ਜੋ ਮਤਲਬ ਜਿਹੜਾ ਕਲਰ ਚਾਹੀਦਾ ਉਹ ਮਿਲੂਗਾ ਜੀ,
ਜਿਹੜਾ ਕਲਰ ਤੁਹਾਨੂੰ ਚਾਹੀਦਾ ਬਾਈ ਜੀ ਉਹੀ ਕਲਰ ਮਿਲੂਗਾ ਜੀ। ਬੱਚਿਆਂ ਦਾ ਪੈਂਟ ਕੋਟ, ਇਹਦਾ ਕੀ ਪ੍ਰਾਈਸ ਆ ਬਾਈ ਜੀ?
ਜੋ ਸਾਈਜ਼ ਚਾਹੀਦਾ। ਇਹ ਬਾਜ਼ਾਰ ਤੁਹਾਨੂੰ ਪੱਚੀ ਛੱਬੀ ਸੌ ਰੁਪਇਆ ਇਹਦਾ ਰੇਟ ਮਿਲੂਗਾ ਜੀ,
ਬਾਜ਼ਾਰ ਦੇ ਵਿੱਚ ਪੱਚੀ ਛੱਬੀ ਸੌ ਰੁਪਇਆ ਬਾਈ ਜੀ ਕਹਿ ਰਿਹਾ। ਤੇ ਆਪਣੀ ਦੁਕਾਨ ਦਾ ਪ੍ਰਾਈਸ ਦੱਸੋ ਜੀ, ਆਪਣੀ ਦੁਕਾਨ ਤੇ ਕੀ ਰੇਟ ਮਿਲੂ?
ਆਪਣੇ ਸਿਰਫ ਹੀ ਅਠਾਰਾਂ ਸੌ।
ਸਿਰਫ ਹੀ ਅਠਾਰਾਂ ਸੌ ਰੁਪਏ ਦੇ ਵਿੱਚ। ਤੇ ਉਸ ਤੋਂ ਬਾਅਦ ਬਾਈ ਜੀ ਵਾਰ-ਵਾਰ ਇਹ ਗੱਲ ਕਹਿ ਰਹੇ ਆ ਕਿ ਦੁਕਾਨ ਤੇ ਆਓਗੇ, ਵਿਜ਼ਿਟ ਕਰੋਗੇ ਤੇ ਉਹਨਾਂ ਦਾ ਮਾਣ ਤਾਣ ਹੋਰ ਵੀ ਸਪੈਸ਼ਲ ਮਾਣ ਵੀ ਕੀਤਾ ਜਾਊਗਾ।
ਥ੍ਰੀ ਸਪੈਸ਼ਲ ਮਾਣ ਕੀਤਾ ਜਾ।
ਤੇ ਬਾਈ ਜੀ ਜਿੰਨੇ ਮੇਰੇ ਵੀਡੀਓ ਦੇਖਣ ਵਾਲੇ ਆ, ਮੇਰੇ ਵੀਰ ਸਰੋਤੇ, ਮੇਰੀਆਂ ਭੈਣਾਂ,
ਇਹ ਬੱਚਿਆਂ ਦੀਆਂ ਵੀ, ਬੱਚਿਆਂ ਦੀਆਂ,
ਇੱਕ ਵਾਰੀ ਦੁਕਾਨ ਤੇ ਵਿਜ਼ਿਟ ਜ਼ਰੂਰ ਕਰਿਓ। ਬੱਚਿਆਂ ਦੀ, ਹਾਂਜੀ ਪੈਂਟ ਆ ਗਈ ਬੱਚਿਆਂ ਦੀ, ਛੋਟੇ ਬੱਚਿਆਂ ਦੀ, ਮਤਲਬ ਕਿ ਸਿਕਸ ਪਾਊਟ।
ਹਾਂਜੀ, ਛੋਟੇ ਬੱਚਿਆਂ ਦੀਆਂ ਸਿਕਸ ਪਾਊਟ। ਹਾਂਜੀ,
ਮਤਲਬ ਕਿ ਬਾਈ ਜੀ ਤੁਸੀਂ ਹਰ ਇੱਕ ਵੈਰਾਈਟੀ ਆਪਣੀ ਦੁਕਾਨ ਤੇ ਰੱਖੀ ਹੋਈ ਆ, ਬੱਚੇ ਤੋਂ ਲੈ ਕੇ ਜੈਂਟਸ ਤੱਕ।
ਬੱਚੇ ਤੋਂ ਲੈ ਕੇ।
ਤੇ ਹੋਰ ਵੀਰ ਜੀ ਕੀ ਕਹਿਣਾ ਚਾਹੋਗੇ?
ਬਸ ਇੱਕ ਵਾਰ ਤੁਸੀਂ ਆਓ ਜੀ, ਵਿਜ਼ਿਟ ਕਰੋ, ਤੁਹਾਨੂੰ ਆਪ ਹੀ ਤੁਸੀਂ ਦੁਬਾਰਾ ਬਾਰ-ਬਾਰ ਆਓਗੇ।
ਹਾਂਜੀ,
ਆਏ ਬੰਦੇ ਦਾ ਮਾਣ ਕੀਤਾ, ਸਪੈਸ਼ਲ ਮਾਣ।
ਆਏ ਬੰਦੇ ਦਾ ਬਾਈ ਜੀ ਕਹਿ ਰਿਹਾ ਆ ਆਓ, ਜੋ ਕਸਟਮਰ ਆਉਣਗੇ ਦੁਕਾਨ ਤੇ ਵਿਜ਼ਿਟ ਕਰਨਗੇ, ਉਹਨਾਂ ਦਾ ਸਪੈਸ਼ਲ ਔਰ ਸਪੈਸ਼ਲ ਮਾਣ ਵੀ ਕੀਤਾ ਜਾਊਗਾ। ਔਰ ਵੈਸੇ ਵੀ ਬਾਈ ਜੀ ਇੰਨਾ ਸੋਹਣਾ ਸਮਾਨ, ਇੰਨੇ ਮਹਿੰਗੇ ਮਹਿੰਗੇ ਪੈਂਟ ਕੋਟ ਬਾਈ ਜੀ ਬਹੁਤ ਹੀ ਘੱਟ ਰੇਟਾਂ ਤੇ ਦੇ ਰਿਹਾ, ਬਾਜ਼ਾਰ ਨਾਲੋਂ ਸਸਤੇ ਰੇਟਾਂ ਦੇ ਰਿਹਾ। ਤੇ ਵੀਡੀਓ ਦੇਖਣ ਸਾਰ ਹੀ ਮਚਾ ਲਿਓ ਧਮਾਲਾਂ ਬਾਈ ਜੀ ਤੇ ਪਹੁੰਚੋ। ਕਿਹੜਾ ਪਿੰਡ ਆ ਬਾਈ ਜੀ ਇਹ?
ਬਲਾਸਪੁਰ
ਬਲਾਸਪੁਰ ਸ਼ਹਿਰ, ਬਲਾਸਪੁਰ ਸ਼ਹਿਰ ਗੁਰਦੁਆਰੇ ਦੇ ਸਾਹਮਣੇ ਬਿਲਕੁਲ ਗਲੀ ਆ ਤੇ ਬਾਹਰ ਬਾਈ ਜੀ ਦਾ ਬੋਰਡ ਲੱਗਿਆ ਹੋਇਆ, ਵੀਡੀਓ ਦੇ ਵਿੱਚ ਵੀ ਮੈਂ ਫਸਟ ਤੇ ਦਿਖਾਇਆ ਹੋਇਆ।
ਮੁੱਖ ਮੁੱਖ ਗੇਟ ਤੇ।
ਤੇ ਵੀਡੀਓ ਦੇਖੋ ਤੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ। ਧੰਨਵਾਦ ਜੀ।